ਤੂੰ ਨਾ ਆਪਣੀ ਸਿਹਤ ਦਾ ਧਿਆਨ ਰੱਖਿਆ ਕਰ, ਫਲ ਫਰੂਟ ਟਾਈਮ ਨਾਲ ਖਾਇਆ ਕਰ, ਦਵਾਈ ਖਾਇਆ ਕਰ। ਸਿਹਤ ਨਾਲੋਂ ਹੋਰ ਕੀ ਚੰਗਾ? ਕੰਮ ਦੀ ਕਿਹੜੀ ਗੱਲ ਵਾ, ਕੰਮ ਮੈਂ ਕਰ ਲੂੰਗੀ, ਜੇ ਨਾ ਵੀ ਹੋਊ ਤਾਂ ਕੋਈ ਗੱਲ ਨਹੀਂ।
ਇਹ ਥੋੜੀ ਆ ਵੀ ਹੁਣ ਉਹ ਗੱਲ ਦੀ ਟੈਨਸ਼ਨ ਹੀ ਲੈ ਲੈਣੀ ਆ ਅਸੀਂ। ਉਦਾਂ ਵੇਲਾ ਸਾਨੂੰ ਸਮਝਾਉਂਦੇ ਕਿ ਪੁੱਤ ਤੁਸੀਂ ਫਿਕਰ ਨਾ ਕਰਿਆ ਕਰੋ, ਤੇ ਫਿਰ ਹੁਣ ਆਪ ਹੀ ਦੇ ਨੇ ਫਿਕਰ ਕਰਨ ਇੰਨੀ।
ਲਵ, ਏਦਾਂ ਨਾ ਲੜਦੇ ਚੰਗੇ ਨਹੀਂ ਲੱਗੀਦਾ, ਤੇ ਲੋਕਾਂ ਦੀ ਕਿਹੜੀ ਗੱਲ ਆ, ਦੋ ਚਾਰ ਦਿਨ ਬੋਲਣਗੇ ਨਾ ਆਪੇ ਹਟ ਜਾਣਾ, ਜਦੋਂ ਹੋਰ ਕਿਸੇ ਦੀ ਗੱਲ ਆ ਗਈ ਉਹਨਾਂ ਸਾਹਮਣੇ।
ਗੁਰਲੀਨ ਯਾਰ ਮਨ ਦੁਖੀ ਹੁੰਦਾ ਵਾ।
ਕੀ ਕਰਨ ਦੇ ਹੁਣ, ਕੀ ਦਿਆ ਵਾ ਤੁਹਾਨੂੰ?
ਕਿਉਂ ਸਿਰ ਫੜ ਕੇ ਬੈਠੇ ਜੇ, ਕੀ ਗੱਲ ਆ?
ਸਮਣ ਜਾ ਲਵ ਵੀਰ ਜੀ ਨੂੰ ਬੁਲਾ ਕੇ ਲਿਆ ਛੇਤੀ ਛੇਤੀ। ਡੈਡੀ ਜੀ,
ਹੈ ਹੱਥ ਮੈਂ ਹੁਣੇ ਲੈ ਕੇ ਆਉਂਦੀ।
ਡੈਡੀ ਜੀ ਹੋਇਆ ਕੀ ਹੈ? ਪਾਣੀ ਲਿਆਵਾਂ ਤੁਹਾਡੇ ਵਾਸਤੇ?
ਨਹੀਂ ਪੁੱਤ, ਪਾਣੀ ਨਹੀਂ ਪੀਣਾ।
ਮੰਮੀ ਵੈਸੇ ਤੁਹਾਡੀ ਬਹਾਦਰੀ ਆ ਵੀ ਜਿਹੜਾ ਤੁਸੀਂ ਆ ਕੰਮ ਕਰੀ ਜਾਂਦੇ ਜੀ, ਨਹੀਂ ਤੇ ਅੱਜ ਕੱਲ ਦੀਆਂ ਕੁੜੀਆਂ ਕੋ ਕਿੱਥੇ ਇੰਨਾ ਹੁੰਦਾ ਵਾ। ਆ ਗੁਰਲੀਨ ਨੇ ਵੇਲੋਂ ਤੁਹਾਡੇ ਵੱਲ ਵੇਖ ਕੇ ਸ਼ੁਰੂ ਤਾਂ ਕਰ ਲਿਆ ਵਾ, ਪਰ ਮੇਰੇ ਸਾਹ ਮਹੀਨਾ ਹੋ ਚੱਲਾ ਸਲਾਈਆਂ ਦੋ ਹੀ ਵੱਜੀਆਂ ਨੇ ਸਰ।
ਨਿਆਣਿਆਂ ਦਾ ਅੱਜ ਕੱਲ ਨਹੀਂ ਜੀ ਕਰਦਾ ਕਰਨ ਨੂੰ, ਉਹ ਤਾਂ ਫੋ- ਫੋਨ ਚੋਂ ਨਿਕਲਣ ਤੇ ਫੇਰ ਹੀ ਕੋਈ ਇਹੋ ਜਿਹਾ ਕੰਮ ਕਰਨ। ਨਾਲੇ ਆਂਦੀਆਂ ਸਾਡਾ ਨਹੀਂ ਨਿੱਕਾ ਨਿੱਕਾ ਕੰਮ ਕਰਨ ਨੂੰ ਜੀ ਕਰਦਾ।
ਇਹ ਤੇ ਗੱਲ ਹੈ ਪਰ ਮੰਮੀ ਰੈਡੀਮੇਡ ਕਹਿ ਦਈਦਾ, ਪਰ ਜਿਹੜਾ ਹੱਥ ਦਾ ਜੇ ਤੁਸੀਂ ਸਵੈਟਰ ਜਾਂ ਕੋਟੀ ਉਣ ਕੇ ਦਿੰਦੇ ਜੇ ਨਾ, ਮੈਨੂੰ ਪਾਉਣ ਚ ਮਜ਼ਾ ਬੜਾ ਆਉਂਦਾ, ਵਧੀਆ ਲੱਗਦਾ।
ਆਹੋ। ਨਹੀਂ, ਇਹਦਾ ਨਿੱਘ ਆਪਣਾ, ਤੌਰ ਆਪਣੀ। ਰੈਡੀਮੇਡ ਤੇ ਫਿਰ ਉਹ ਚੀਜ਼ ਹੀ ਆ ਨਾ, ਉਹ ਤੇ ਹਰ ਇੱਕ ਨੇ ਪਾਇਆ ਹੁੰਦਾ ਵਾ। ਇਹ ਜਿਹੜਾ ਤੁਸੀਂ ਹਰ ਇੱਕ ਦੇ ਗੱਲ ਨਾ ਵੇਖੋਗੇ।
ਅੱਜ ਤੇ ਬਸ ਵੇਖੋ ਵੇਖੀ ਦੌਰ- ਹਾਂਜੀ, ਅੱਜ ਤੇ ਵੇਖੋ ਵੇਖੀ ਦੌਰ ਹੀ ਹੋ ਗਿਆ ਨਾ ਮੰਮੀ।
ਵਿਰਲੇ ਵਾਂਝੇ ਹੀ ਆ ਕੋਈ। ਹਾਂ।
ਜੇ ਮੰਨ ਲਓ ਕੋਈ ਸ਼ਹਿਰ ਨੂੰ ਜਾਂਦਾ ਵਾ ਤੇ ਮਗਰੇ ਮੇਰੇ ਵਰਗਾ ਵੀ ਵੇਖ ਕੇ ਤੁਰ ਪੈਂਦਾ ਵਾ, ਤੇ ਜਿੱਦਾਂ ਬਾਹਰ ਦਾ ਚੱਕਰ ਬਣ ਗਿਆ ਵਾ, ਅੱਜ ਸਾਰੀ ਦੁਨੀਆ ਦੇ ਬਾਹਰਲਾ ਖਿਆਲ ਹੋ ਗਿਆ ਵਾ। ਪਰ ਇਹ ਆ ਵੀ ਜਿਹੜੀਆਂ ਕੁਝ ਚੀਜ਼ਾਂ ਹੁੰਦੀਆਂ ਨਾ ਪੁਰਾਣੀਆਂ ਜਾਂ ਜਿਹੜੀਆਂ ਘਰ ਨਾਲ ਜੁੜੀਆਂ ਨੇ, ਵਧੀਆ ਲੱਗਦੀਆਂ ਵੈਸੇ ਹਨਾ ਮੰਮੀ?
ਨਹੀਂ, ਬਹੁਤ ਵਧੀਆ ਕਿ ਆਪਣੇ ਪੰਜਾਬ ਨਾਲ ਦੀ ਕੋਈ ਰੀਸ ਥੋੜੀ ਆ।
ਆ ਤੁਸੀਂ ਵੇਖ ਲਓ ਹੁਣ, ਜਦੋਂ ਮੈਂ ਤੁਹਾਨੂੰ ਕੇਵਲੇ ਵੇਖਣਾ ਵੀ ਉਹ ਦੁੱਧ ਤੁਸੀਂ ਰਿੜਕਣ ਹੁੰਦੇ ਜੇ ਪੁਰਾਣੀ ਰੱਖੀ ਆ ਚਾਚੀ, ਤੇ ਉਹ ਵੀ ਮੈਨੂੰ ਬੜਾ ਵਧੀਆ ਲੱਗਦਾ ਵਾ।
ਆਹ,
ਤੇ ਜਦੋਂ ਮੰਨ ਲਓ ਕੱਲ ਮੈਂ ਸੋਚਦਾ ਵਾਂ ਵੀ ਜਿੰਨਾ ਤੱਕ ਹੈ ਜੇ ਤੁਹਾਡੇ ਨਾਲ ਹੀ ਆ, ਮੁੜ ਕੇ ਇਹਨਾਂ ਨੂੰ ਕਿੰਨੇ ਸਾਂਭਣਾ ਵਾ, ਇਹ ਤਾਂ ਕਵਾੜੀਆਂ ਨੂੰ ਫੜਾ ਕੇ ਤੇ ਕੰਮ ਨਿਬੇੜ ਦੇਣਾ ਵਾ।
ਹੁਣ ਤੇ ਅੱਜ ਕੱਲ ਦੀਆਂ ਨੌਂ ਨੇ ਜੋ ਪਿਛਲੀਆਂ ਸੱਸਾਂ ਦਾ ਪੁਰਾਣਾ ਭਾਂਡਾ ਜੋ ਸਮਾਨ ਵੇਚ ਕੇ ਦਿਆ, ਕੱਢ ਕੇ ਦਿਆ, ਵੀ ਸਫਾਈ ਚਾਹੀਦੀ ਸਾਨੂੰ।
ਆ ਤੇ ਵੇਖ ਲਓ ਕਿੰਨਾ ਪਿੱਤਲ ਦੇ ਕਹਿ ਦੇ ਭਾਂਡੇ ਕਿੱਡੇ ਵਧੀਆ ਲੱਗਦੇ ਆ ਨਾ।
ਹਾਂ। ਹੁਣ ਅੱਜ ਕੱਲ ਉਹ ਨਹੀਂ ਇਹਨਾਂ ਨੂੰ ਚੰਗੇ ਲੱਗਦੇ।
ਹਾਂਜੀ, ਸਾਰਾ ਕੁਝ ਹੀ ਹੌਲੀ ਹੌਲੀ ਵਿਰਸਾ ਚੱਲ ਜਾਂਦਾ।
ਆਇਆ ਲਵ ਵੀਰ ਘਰੇ ਹੋਣ ਸਹੀ, ਇਹ ਨਾ ਹੋਣ ਕਿਤੇ ਗਏ ਹੋਣ, ਡੈਡੀ ਨੂੰ ਵੀ ਹੁਣੇ ਖੜਨਾ ਪੈਣਾ।
ਇਹ ਸੁੱਕਣੇ ਪਾਉਣੇ ਆ, ਹਵਾ ਹੀ ਵਗੀ ਜਾਣ ਡਈ।
ਭਾਬੀ ਮੈਨੂੰ ਦੱਸੋ ਕਿ ਲਵ ਵੀਰ ਘਰੇ ਨੇ?
ਸਮਣ ਸਾਹ ਲੈ, ਹੋਇਆ ਕੀ ਆ?
ਮੈਨੂੰ ਨਾ ਹੁਣ ਕੋਈ ਨਹੀਂ ਜੇ ਸੁੱਝਣ ਡਿਆ, ਤੁਸੀਂ ਪਹਿਲਾਂ ਮੈਨੂੰ ਦੱਸੋ ਕਿ ਲਵ ਵੀਰ ਘਰੇ ਆ ਕਿ ਕਿਤੇ ਗਏ ਆ?
ਉਹ ਤੇ ਘਰੇ ਆ, ਫਿਰ ਵੀ ਕੀ ਗੱਲ ਆ?
ਡੈਡੀ ਨੂੰ ਪਤਾ ਨਹੀਂ ਕੀ ਹੋ ਗਿਆ ਜੀ, ਇੱਕਦਮ ਹੀ ਸਿਰ ਫੜ ਕੇ ਤੇ ਲੰਮੇ ਪਈ ਜਾਂਦੇ ਨੇ।
ਚਾਚਾ ਜੀ ਨੂੰ?
ਹਾਂਜੀ, ਆਓ ਪਹਿਲਾਂ ਲਵ ਵੀਰ ਨੂੰ ਦੱਸੀਏ। ਲਵ ਵੀਰ ਜੀ ਛੇਤੀ ਕਰੋ, ਡੈਡੀ ਨੂੰ ਪਤਾ ਨਹੀਂ ਕੀ ਹੋ ਗਿਆ ਤੇ ਉਹਨਾਂ ਨੂੰ ਇੱਕਦਮ ਲੈ ਕੇ ਜਾਣਾ ਪੈਣਾ ਵਾ।
ਮੇਰੇ ਹਿਸਾਬ ਨਾਲ ਇਹਨੂੰ ਕੁਝ ਹੋ ਜਾਣਾ ਵਾ, ਐਵੇਂ ਕਿੱਦਾਂ ਦੇ ਮੂੰਹ ਬਣਾਇਆ ਨੇ।
ਮੰਮੀ, ਆਪਾਂ ਵੀ ਆਓ ਚੱਲੀਏ।
ਗੁਰਲੀਨ, ਇੱਥੇ ਬਹਿ ਤੇ ਸਹੀ, ਕੀ ਆਂਦੀ, ਕੀ ਹੋਇਆ ਵਾ?
ਮੰਮੀ, ਇਹੋ ਹੀ ਮੈਨੂੰ ਕਿਹਾ ਵਾ ਵੀ ਡੈਡੀ ਨੂੰ ਪਤਾ ਨਹੀਂ ਕੀ ਹੋ ਗਿਆ, ਸਿਰ ਫੜ ਕੇ ਬਹਿ ਗਏ ਆ। ਮੈਂ ਤੇ ਕੱਪੜੇ ਸੁੱਕਣੇ ਪਾਉਣ ਡਈ ਹਾਂ।
ਚੱਕਰ ਚੁੱਕਰ ਆ ਗਿਆ ਹੋਣਾ, ਕੋਈ ਗੱਲ ਨਹੀਂ।
ਮੰਮੀ, ਜਿੱਦਾਂ ਉਹ ਡਈ ਨਾ ਕਰਨ, ਮੈਂ ਨਹੀਂ ਕੋਈ ਜ਼ਿਆਦਾ ਨਾ ਗੱਲ ਹੋਏ ਤਾਂ ਆਓ ਆਪਾਂ ਚੱਲੀਏ। ਉਦਣ ਸਾਨੂੰ ਲੋੜ ਪਈ ਨਾ, ਤੁਸੀਂ ਗਏ ਸੀ ਤੇ ਵੇਲਾ ਉਹ ਸਾਰਾ ਪਰਿਵਾਰ ਭੱਜੇ ਆਏ ਸੀ, ਤਾਂ ਜੋ ਆਪਾਂ ਵੀ ਚੱਲੀਏ।
ਚੱਲ।
ਚਾਚਾ ਜੀ, ਚਾਚਾ ਜੀ, ਪਾਣੀ ਲੈ ਸਮਰ, ਪਾਣੀ ਲੈ। ਚਾਚਾ ਜੀ।
ਆ ਲਓ ਵੀਰ ਜੀ ਪਾਣੀ।
ਨਵ ਹੋਇਆ ਕੀ ਆ?
ਪਤਾ ਨਹੀਂ ਵੀਰ ਜੀ, ਪਹਿਲਾਂ ਤੇ ਬੜੇ ਚੁੱਪ ਜੇ ਕਰਕੇ ਬੈਠੇ ਸੀ ਤੇ ਬਾਅਦ ਵਿੱਚ ਇੱਕਦਮ ਡਿੱਗ ਪਏ ਵੀ ਪਤਾ ਨਹੀਂ ਮੇਰੇ ਸਿਰ ਨੂੰ ਕੀ ਹੋਣ ਦਿਆ ਵਾ।
ਚਾਚਾ ਜੀ, ਆ ਫੜਿਓ ਪਾਣੀ। ਚਾਚਾ ਜੀ, ਧਿਆਨ ਨਾਲ, ਧਿਆਨ ਨਾਲ ਹੌਸਲਾ। ਕੀ ਗੱਲ ਹੋਈ ਹੈ? ਚੱਕਰ ਚੁੱਕਰ ਆ ਗਿਆ?
ਪਤਾ ਨਹੀਂ, ਬੈਠੇ ਬੈਠੇ ਇਸ ਤਰ੍ਹਾਂ ਚੱਕਰ ਜਿਹਾ ਆ ਗਿਆ ਯਾਰ।
ਬੁਖਾਰ ਬਖੂਰ ਤਾਂ ਨਹੀਂ ਹੋਇਆ ਕਿਤੇ?
ਕੋਈ ਟੈਨਸ਼ਨ ਤਾਂ ਨਹੀਂ ਲਈ?
ਕੋਈ ਗੱਲ ਤੇ ਹੈਗੀ ਆ। ਆਹ ਪਾਣੀ ਫੜਾ ਨਾ, ਆ ਪਾਣੀ ਪੀਓ ਤੇ ਹੌਸਲੇ ਨਾਲ ਦੱਸੋ ਵੀ ਗੱਲ ਕੀ ਆ।
ਲਵ, ਦੱਸਣਾ ਇਹਨੇ ਕੀ ਆ, ਟੈਨਸ਼ਨ ਤੇ ਹੈਗੀ ਆ ਨਾ।
ਉਹ ਮੰਮੀ, ਚਲੋ।
ਲਓ ਗੱਲ ਤੈਨੂੰ ਪਤਾ ਹੀ ਆ ਪੁੱਤ ਕੀ ਆ, ਤੇਰੇ ਸਾਹਮਣੇ ਵੀ ਉਦੋਂ ਡੇ ਸੀ ਕਰਨ ਗੱਲਾਂ, ਅੱਜ ਫੇਰ ਬਾਹਰ ਗਿਆ ਹਾਂ ਤੇ ਅੱਜ ਫੇਰ ਉਹੀ ਹਾਲ ਆ। ਪਿੰਡ ਵਾਲੇ ਜੀਣ ਨਹੀਂ ਦੇਣ ਦੇ, ਦੱਸ ਮੈਂ ਕੀ ਕਰਾਂ?
ਚਾਚਾ ਤੁਹਾਨੂੰ ਮੈਂ ਕਿੰਨੀ ਵਾਰ ਕਿਹਾ ਵੀ ਦਿਲ ਤੇ ਨਾ ਲਾਇਆ ਕਰੋ, ਇਹਨਾਂ ਲੋਕਾਂ ਦੀ ਕਿਹੜੀ ਆ, ਇਹਨਾਂ ਦੇ ਮੂੰਹ ਕਿਹੜਾ ਬੰਦ ਕਰਾਵੇ ਹੁਣ। ਮੰਮੀ, ਤੁਹਾਨੂੰ ਨਹੀਂ ਪਤਾ ਹੈਗਾ, ਉਦੋਂ ਵੀ ਚਾਚਾ ਜੀ ਇੱਥੋਂ ਨਿਕਲੇ ਸੀ ਬਾਹਰ ਫਿਰਨੀ ਤੋਂ ਤੇ ਮੈਂ ਪੈਲੀ ਵੱਲੋਂ ਆਉਣ ਡਿਆ ਹਾਂ ਤੇ ਐਵੇਂ ਪਿੰਡ ਦੇ ਪੰਜ ਸੱਤ ਜਣੇ ਇਕੱਠੇ ਹੋ ਕੇ ਤੇ ਗੱਲਾਂ ਪੁੱਠੀਆਂ ਸਿੱਧੀਆਂ ਡੇ ਕਰਨ, ਤੇ ਇਹ ਉਦੋਂ ਵੀ ਟੈਨਸ਼ਨ ਲੈਣ ਡੇ ਸੀ।
ਮੈਨੂੰ ਤਾਂ ਪਹਿਲਾਂ ਹੀ ਇਸ ਗੱਲ ਦਾ ਪਤਾ ਸੀ।
ਅਸੀਂ ਖਿਲਾਫ ਕੋਈ ਗਲਤੀ ਤੇ ਨਹੀਂ ਕਰ ਰਹੀ ਕੁੜੀ ਦਾ ਰਿਸ਼ਤਾ ਤੋੜ ਕੇ?
ਨਹੀਂ ਚਾਚਾ ਜੀ।
ਚਾਚਾ ਜੀ, ਜਦੋਂ ਅਸੀਂ ਸਾਰਾ ਪਰਿਵਾਰ ਤੁਹਾਡੇ ਨਾਲ ਆ, ਜਦੋਂ ਸਾਨੂੰ ਆਪਣੇ ਪਰਿਵਾਰ ਦੀ ਲੋੜ ਆ ਕਿ ਜਾਂ ਆਪਾਂ ਦੂਜਿਆਂ ਦੀ ਗੱਲ ਤੇ ਵਿਸ਼ਵਾਸ ਕਰਨਾ ਵਾ?
ਲੋਕਾਂ ਦੀ ਕਿਹੜੀ ਗੱਲ ਆ, ਉਹ ਤੇ ਭੌਂਕਦੇ ਭੌਂਕ ਕੇ ਹਟ ਜਾਣਗੇ।
ਨਾਲੇ ਆਪਾਂ ਇਦਾਂ ਜੇ ਬਾਰ-ਬਾਰ ਕਰਾਂਗੇ ਤੇ ਨਵ ਤੇ ਕੀ ਅਸਰ ਹੋਊਗਾ? ਤੁਸੀਂ ਸਿਆਣੇ ਜੇ, ਸਮਝੋ ਥੋੜਾ ਜਿਹਾ, ਇਦਾਂ ਘਰ ਦੀ ਗੱਡੀ ਨਹੀਂ ਚੱਲਣੀ ਹੈਗੀ।
ਤੂੰ ਨਾ ਦਿਲ ਰੱਖ ਥੋੜਾ ਜਿਹਾ, ਸਾਰੇ ਕੰਮ ਹੋ ਜਾਣਗੇ।
ਮੈਨੂੰ ਤੇ ਇਹ ਕੁੜੀ ਦਾ ਰਿਸ਼ਤਾ ਹੋ ਜਾਊ ਕਿਤੇ।
ਚਾਚਾ ਜੀ, ਏਦਾਂ ਕਿਉਂ ਸੋਚਣ ਦੇ? ਕੋਈ ਗੱਲ ਨਹੀਂ, ਰਿਸ਼ਤੇ ਬਥੇਰੇ ਆ।
ਹੌਸਲਾ ਰੱਖ ਹੁਣ ਥੋੜਾ। ਜਿੱਦਣ ਮੈਂ ਤੈਨੂੰ ਕਹਿੰਨੀ ਆ ਨਾ ਕਿ ਰਿਸ਼ਤੇ ਦਾ ਜਵਾਬ ਨਾ ਦਈਏ ਵੀ ਬਾਹਰ ਲੋਕਾਂ ਨੇ ਗੱਲਾਂ ਕਰਨੀਆਂ, ਉਦੋਂ ਦੇ ਤੂੰ ਆਨਾ ਮੈਂ ਆਪੇ ਜਵਾਬ ਦੇ ਲੂੰਗਾ, ਤੇ ਹੁਣ ਏਡੀ ਛੇਤੀ ਢੇਰੀ ਢਾਹ ਕੇ ਬਹਿ ਗਿਆ।
ਉਹ ਚਲੋ ਮੰਮੀ।
ਮੰਮੀ, ਏਦਾਂ ਨਾ ਗੱਲ ਕਰਦੇ ਚੰਗੇ ਨਹੀਂ ਲੱਗਦੇ। ਆਪਾਂ ਚਾਚਾ ਜੀ ਨੂੰ ਹੌਸਲਾ ਦੇਣ ਆਏ ਆ ਕਿ ਸਗੋਂ ਗੱਲਾਂ ਕਰਨ ਆਏ ਆ?
ਗੱਲਾਂ ਤੇ ਮੈਂ ਕੋਈ ਨਹੀਂ ਕਰਨ ਡਈ, ਹੁਣ ਇਹਨੂੰ ਮੈਂ ਆਖਿਆ ਵੀ ਤੂੰ ਹੌਸਲਾ ਰੱਖ।
ਨਾਲੇ ਮੰਮੀ, ਮੇਰੀ ਗੱਲ ਸੁਣੋ, ਨਵ ਆਪਣੀ ਪੜ੍ਹੀ ਲਿਖੀ ਆ, ਆਪਾਂ ਨੂੰ ਜਿੰਨੇ ਹੋ ਸਕਦੇ ਸੰਸਕਾਰ ਘਰ ਦੇ ਦਿੱਤੇ ਆ। ਇਹ ਜਿਹੜੇ ਘਰ ਜਾਊਗੀ ਉਹ ਘਰ ਦਾ ਜਾ ਕੇ ਸਵਾਰੂਗੀ ਸਾਡੀ ਧੀ, ਤੇ ਤੁਸੀਂ ਇਦਾਂ ਦੀਆਂ ਗੱਲਾਂ ਨਾ ਕਰੋ ਅਜੇ ਮੌਕੇ ਤੇ।
ਹੁਣ ਘਰ ਗਾਂਹ ਲੱਭੂਗਾ ਤੇ ਫੇਰ ਹੀ ਆ ਨਾ।
ਮੰਮੀ, ਲੱਭ ਜਾਣਗੇ, ਰਿਸ਼ਤੇ ਥੋੜੇ ਆ।
ਕੋਈ ਨਹੀਂ, ਮੇਰੀ ਭੈਣ ਨੂੰ ਰਿਸ਼ਤਾ ਲੱਭੇ ਚਾਹੇ ਨਾ ਲੱਭੇ, ਉਹ ਆਪਣੇ ਪੈਰਾਂ ਤੇ ਜ਼ਰੂਰ ਖੜੀ ਹੋਵੇਗੀ, ਉਹਨੂੰ ਨਹੀਂ ਵਿਆਹ ਵਿਊ ਦਾ ਹੈਗਾ।
ਤੇ ਤੁਸੀਂ ਇਹੋ ਜਿਹੇ ਮੌਕੇ ਬੈਸੀ ਨਾ ਆਪਾਂ ਇਹ ਵੇਖੀਏ।
ਤੁਸੀਂ ਚਾਚਾ ਜੀ ਨੂੰ ਫੜੋ ਹਾਂ ਕਿਤੇ, ਚੈੱਕ ਕਰਾ ਕੇ ਲਿਆਓ ਹਾਂ।
ਗੁਰਲੀਨ ਉਹੀ ਕਰਨ ਲੱਗਾ ਮੈਂ, ਤਦੇ ਤੁਹਾਨੂੰ ਕਹਿਣ ਡਿਆ ਵਾਂ ਵੀ ਚੁੱਪ ਕਰੋ ਤੁਸੀਂ ਆਪੋ ਜੀ ਸਾਰੇ ਬੈਂਸਣ ਡੈ ਪਏ ਜੀ।
ਵੀਰ ਤੁਸੀਂ ਨਾ ਡੈਡੀ ਨੂੰ ਲੈ ਜਾਓ ਤੇ ਇਹਨਾਂ ਦਾ ਬੀਪੀ ਬੂਪੀ ਚੈੱਕ ਕਰਾਓ। ਮੈਨੂੰ ਲੱਗਦਾ ਫਿਰ ਗੱਲਾਂ ਸੁਣ ਕੇ ਇਹਨਾਂ ਨਾਲ ਜ਼ਰੂਰ ਡਿਪਰੈਸ਼ਨ ਚ ਆ ਗਏ ਹੋਣੇ ਆ।
ਹਾਂ ਮੈਂ ਕਰਾਉਣਾ। ਤੇ ਕੋਈ ਦਵਾਈ ਦਵਾਈ ਤੇ ਨਹੀਂ ਨਾ ਦਿੱਤੀ ਨਾ ਇਹਨਾਂ ਨੂੰ?
ਨਹੀਂ, ਕੁਛ ਨਹੀਂ ਜੀ ਦਿੱਤਾ ਹਾਲੇ।
ਚੱਲ ਆ ਜਾ ਇਹਨੂੰ।
ਲਵ, ਉਹ ਨਵ ਨੂੰ ਆਵਾਜ਼ ਮਾਰ ਕੇ ਨਾ ਪੈਸੇ ਫੜ ਲੈ ਮੇਰਾ ਪੁੱਤ ਥੋੜੇ ਜਿਹੇ ਉਹਦੇ ਕੋਲ।
ਹਾਂਜੀ। ਚਾਚਾ ਜੀ ਪੈਸੇ ਮੇਰੇ ਕੋਲ ਹੈਗੇ ਆ, ਆਪਾਂ ਜਲਦੀ ਆਓ ਚੱਲੀਏ ਹਸਪੀਟਲ ਚੈੱਕਅਪ ਕਰਾਈਏ।
ਮੈਂ ਨਾ ਲੈ ਲਾ ਯਾਰ, ਫੜ ਲੈ ਕੁੜੀ ਕੋਲ।
ਓਹੋ ਤੁਸੀਂ ਕਿਉਂ ਟੈਨਸ਼ਨ ਲੈਣ ਦੇ ਜੇ, ਹੈਗੇ ਆ ਮੇਰੇ ਕੋਲ ਪੈਸੇ।
ਚੱਲ ਫਿਰ ਆ ਕੇ ਕਰ ਲਾਂਗੇ।
ਆ ਜਾਓ ਚਾਚਾ ਜੀ, ਤੁਸੀਂ ਨਾ ਏਦਾਂ ਜ਼ਿਆਦਾ ਲਿਆ ਕਰੋ ਟੈਨਸ਼ਨ, ਘਰ ਦਾ ਜਿਹੜਾ ਵਾ ਸਿਸਟਮ ਵਿਗੜ ਜਾਣਾ ਸਾਰਾ। ਹੁਣ ਤੁਸੀਂ ਤੇ ਹੈਗੇ ਜੇ ਸਾਡੇ ਘਰ ਚੋਂ ਵੱਡੇ, ਦੋਵੇਂ ਘਰ ਜਿਹੜੇ ਤੁਹਾਡੀ ਰਾਇ ਨਾਲ ਚੱਲਦੇ ਆ।
ਲਵ, ਪਤਾ ਨਹੀਂ ਕੀ ਦਿਮਾਗ ਹੀ ਉੱਧਰ ਚੱਲੀ ਜਾਂਦਾ ਆ, ਲੋਕਾਂ ਜਿਹੜੀ ਗੱਲਾਂ ਕਰਦੇ ਨੇ ਬਸ ਧਿਆਨ ਹੀ ਉੱਧਰ ਰਹਿਣ ਡਿਆ ਆ।
ਤੁਸੀਂ ਜ਼ਿਆਦਾ ਦਿਮਾਗ ਤੇ ਪ੍ਰੈਸ਼ਰ ਨਾ ਪਾਇਆ ਕਰੋ, ਏਦਾਂ ਕੀਤਿਆਂ ਕੀ ਹੋਣਾ ਵਾ, ਲੋਕਾਂ ਦਾ ਤੇ ਹਾਸਾ ਹੋ ਜਾਣਾ ਵਾ ਤੇ ਸਿਹਤ ਆਪਣੀ ਖਰਾਬ ਹੋਣੀ ਆ। ਹੁਣ ਮੰਨ ਲਓ ਅੱਜ ਤੇ ਆਪਾਂ ਘਰੇ ਹਾਂ, ਤੇ ਜੇ ਤੁਸੀਂ ਇਹਦਾ ਪੈਲੀ ਬੰਨੇ ਤੇ ਕਿਤੇ ਗਏ ਹੁੰਦੇ, ਉੱਥੇ ਕੋਈ ਟੈਨਸ਼ਨ ਲੈ ਕੇ ਤਾਂ ਚੱਕਰ ਖਾ ਕੇ ਡਿੱਗ ਪੈਂਦੇ ਤੇ ਨਾ ਕਿਸੇ ਨੇ ਲਾਗੇ ਜਾਣਾ ਸੀ, ਤੇ ਫਿਰ ਕੀ ਬਣਨਾ ਸੀ ਘਰ ਦਾ। ਤੇ ਤੁਹਾਡੇ ਤੋਂ ਬਾਅਦ ਚ ਧੀਆਂ ਸਾਡੀਆਂ ਦਾ ਜਿਹੜਾ ਉਹਨਾਂ ਦਾ ਖਿਆਲ ਕਿੰਨੇ ਰੱਖਣਾ। ਭਾਵੇਂ ਲੱਖ ਵਾਰੀ ਆਪਾਂ ਚਾਚਾ ਜੀ ਹੈਗੇ ਆ, ਪਰ ਤੁਹਾਡੀ ਉਹਨਾਂ ਨੂੰ ਸਭ ਤੋਂ ਵੱਧ ਜ਼ਰੂਰਤ ਆ।
ਤੂੰ ਨਾ ਮੇਰਾ ਪੁੱਤ ਕਰ ਅਬ ਦਵਾਈ ਦਵਾਈ ਜਾਂ ਕਰੋ ਕਿਤੇ ਮੇਰਾ ਵੀ ਸਾਰੇ ਨਾ ਪਤਾ ਕਰੋ ਕਿ ਰਿਸ਼ਤਾ ਕਰੀਏ ਕੁੜੀ ਦਾ ਯਾਰ।
ਚਾਚਾ ਜੀ ਤੁਸੀਂ, ਮੈਂ ਤੁਹਾਨੂੰ ਜਦੋਂ ਕਹਿਣ ਡਿਆ ਨਾ ਕਿ ਤੁਸੀਂ ਇਹ ਗੱਲਾਂ ਛੱਡ ਦਿਓ, ਅੱਗੇ ਨਾਲੋਂ ਗੁਰੂ ਰਾਮਦਾਸ ਚੰਗਾ ਹੀ ਕਰੂਗਾ। ਜਦੋਂ ਅਸੀਂ ਆਪ ਚੰਗੇ ਹਾਂ, ਸਾਡੀ ਧੀ ਚੰਗੀ ਆ, ਤੇ ਵਾਹਿਗੁਰੂ ਕਦੇ ਵੀ ਮਾੜਾ ਨਹੀਂ ਕਰ ਸਕਦਾ।
ਚਲੋ ਜੋ ਰੱਬ ਨੂੰ ਮਨਜ਼ੂਰ ਆ।
ਤੂੰ ਇੱਥੇ ਆ ਬਹਿ, ਮੇਰੀ ਗੱਲ ਸੁਣ। ਤੇਰੇ ਹੀ ਸਾਰੇ ਸਿਆਪੇ ਈ। ਜੇ ਤੂੰ ਉਦੋਂ ਨਿੱਕੀ ਜਿਹੀ ਗੱਲ ਘਰ ਆਣ ਕੇ ਨਾ ਦੱਸਦੀ ਓ, ਤੈਨੂੰ ਉੱਥੇ ਮੁੰਡੇ ਨੇ ਕੀ ਕਹਿਤਾ ਸੀ? ਤੂੰ ਅੱਗੇ ਕੁਛ ਕਿਹਾ ਹੋਣਾ ਤਾਂ ਹੀ ਉਹ ਮਾਰਨ ਲੱਗਾ ਉਹ ਚਪੇੜ ਤੈਨੂੰ। ਉਹ ਪਾਗਲ ਥੋੜਾ ਸੀ ਤੈਨੂੰ ਬਾਜ਼ਾਰ 'ਚ ਚਪੇੜ ਮਾਰਦਾ। ਤੇ ਨਾ ਅੱਜ ਤੇਰਾ ਪਿਓ ਟੈਨਸ਼ਨ ਲੈਂਦਾ।
ਤਾਈ
ਅੱਜ ਨੂੰ ਤੈਨੂੰ ਵਿਆਹ ਕਰਕੇ ਤੇ ਤੇਰੇ ਘਰ ਘੱਲਿਆ ਹੋਣਾ ਸੀ।
ਤਾਈ ਜੀ, ਮੈਂ ਤੇ ਕੁਝ ਵੀ ਨਹੀਂ ਦੱਸਿਆ ਘਰ ਆਣ ਕੇ, ਸਗੋਂ ਸਾਡੇ ਘਰ ਆਉਣ ਤੋਂ ਪਹਿਲਾਂ ਹੀ ਉਹਨੇ ਫੋਨ ਕਰਕੇ ਡੈਡੀ ਨੂੰ ਸਾਰੀ ਗੱਲ ਦੱਸਤੀ ਸੀ, ਸੱਚਾ ਹੋਣ ਦੇ ਮਾਰੇ ਨੇ ਕਿ ਮੇਰਾ ਕੋਈ ਕਸੂਰ ਨਹੀਂ ਆ। ਮੈਂ ਤੇ ਫਿਰ ਵੀ ਚੁੱਪ ਰਹੀ ਹਾਂ, ਮੈਂ ਫੇਰ ਛੁਪਾ ਗਈ ਵੀ ਨਹੀਂ, ਸਾਡੀ ਕੋਈ ਗੱਲ ਨਹੀਂ ਹੋਈ, ਮੈਂ ਕਿਹੜੀ ਗੱਲੋਂ ਡੈਡੀ ਨੂੰ ਦੱਸਣਾ ਵਾ। ਤੇ ਪਰ ਸਮਨ ਨੇ ਨਾ ਸਾਰਾ ਕੁਝ ਵੇਖ ਲਿਆ ਸੀ ਤੇ ਉਹਨੇ ਫਿਰ ਡੈਡੀ ਨੂੰ ਸਭ ਕੁਝ ਸੱਚ ਦੱਸਤਾ। ਤੇ ਇਹਦੇ ਵਿੱਚ ਦੱਸੋ ਮੇਰਾ ਕੀ ਕਸੂਰ ਆ? ਗਲਤੀ ਤੇ ਸਾਰੀ ਉਹਦੀ ਆ। ਏਦਾਂ ਬੰਦਾ ਚੰਗਾ ਲੱਗਦਾ ਵਾ ਵਿਆਹ ਤੋਂ ਪਹਿਲਾਂ ਇਹੋ ਜਿਹੀਆਂ ਹਰਕਤਾਂ ਕਰਦਾ?
ਹੁਣ ਮਾਂ ਤੁਹਾਡੀ ਪਹਿਲਾਂ ਹੈ ਨਹੀਂ, ਹੁਣ ਜੇ ਤੁਹਾਡੇ ਪਿਓ ਨੂੰ ਕੁਛ ਹੋ ਗਿਆ ਤੇ ਫਿਰ ਕੀ ਕਰੋਗੀਆਂ? ਹੁਣ ਖਰਿਆ ਹੁਣ ਹਾਲੇ ਡਾਕਟਰ ਨੇ ਕੀ ਦੱਸ ਦੇਣਾ ਉਹਨੂੰ।
ਤਾਈ ਜੀ, ਏਦਾਂ ਦੀਆਂ ਗੱਲਾਂ ਨਾ ਕਰੋ।
ਜੇ ਤੁਸੀਂ ਸਾਨੂੰ ਹੌਸਲਾ ਨਹੀਂ ਨਾ ਦੇ ਸਕਦੇ ਤੇ ਸਾਡੇ ਜ਼ਖਮਾਂ ਤੇ ਲੂਣ ਵੀ ਨਾ ਛਿੜਕਿਆ ਕਰੋ। ਨਾਲੇ ਤੁਹਾਨੂੰ ਵੀ ਤੇ ਸਾਰਾ ਕੁਝ ਪਤਾ ਹੀ ਆ, ਜਾਂ ਤੁਸੀਂ ਨਾ ਤੁਹਾਡੇ ਤੋਂ ਕੋਈ ਚੀਜ਼ ਲੁਕਾਈ ਆ ਤੇ ਅਸੀਂ ਆਪਣੇ ਆਪ ਉਹਨਾਂ ਨੂੰ ਜਵਾਬ ਦਿੱਤਾ ਵਾ। ਸਾਰਾ ਕੁਝ ਤੁਸੀਂ ਆਪਣੀ ਅੱਖੀਂ ਵੇਖਿਆ ਵਾ, ਕੰਨੀ ਸੁਣਿਆ ਵਾ ਤੇ ਫੇਰ ਹੀ ਜਵਾਬ ਦਿੱਤਾ ਉਹਨਾਂ ਨੂੰ। ਨਾਲੇ ਮੈਂ ਕਿਹੜਾ ਉਹਨਾਂ ਨੂੰ ਕਿਹਾ ਸੀ ਵੀ ਜਵਾਬ ਦਿਓ, ਉਹਨਾਂ ਨੇ ਆਪਣੀ ਮਰਜ਼ੀ ਕੀਤੀ ਆ। ਪਹਿਲਾਂ ਵੀ ਆਪਣੀ ਮਰਜ਼ੀ ਕੀਤੀ ਸੀ ਤੇ ਹੁਣ ਵੀ ਆਪਣੀ ਮਰਜ਼ੀ ਕੀਤੀ ਆ।
ਚੁੱਪ ਕਰਕੇ ਟਾਈਮ ਨਿਕਲ ਜਾਂਦਾ ਤੇ ਵਿਆਹ ਹੋ ਜਾਂਦਾ, ਇੱਕ ਤੇ ਭਾਰਾ ਉਹਦੇ ਸਿਰੋਂ ਲੱਥਦਾ।
ਉੱਥੇ ਭਾਵੇਂ ਮੇਰੇ ਨਾਲ ਜੋ ਮਰਜ਼ੀ ਹੁੰਦਾ ਰਹਿੰਦਾ, ਉਹ ਚੀਜ਼ ਦੀ ਨਹੀਂ ਤੁਹਾਨੂੰ ਕੋਈ ਪਰਵਾਹ।
ਉਹ ਤੈਨੂੰ ਕਿਤੇ ਖਾਤ ਨਹੀਂ ਚੱਲੇ। ਮਾੜੀ ਮੋਟੀ ਤੇ ਨੋਕ ਝੋਕ ਹਰ ਘਰ 'ਚ ਹੁੰਦੀ ਹੈ, ਸਾਡੇ ਘਰ 'ਚ ਨਹੀਂ ਹੁੰਦੀ? ਮੈਂ ਨਹੀਂ ਤੁਹਾਨੂੰ ਕੁਛ ਕਹਿੰਦੀ, ਗਲਤੀ ਤੋਂ ਕਹਿੰਦੀ ਆ ਨਾ ਮੈਂ ਤੁਹਾਨੂੰ।
ਤਾਈ ਜੀ, ਅਸੀਂ ਤੇ ਕੋਈ ਗਲਤੀ ਕਰਦੀਆਂ ਵੀ ਨਹੀਂ ਹੈਗੀਆਂ, ਤਾਂ ਵੀ ਜੇ ਕੁਝ ਇਦਾਂ ਦਾ ਹੋ ਜਾਏ ਨਾ ਤੇ ਸਾਡੇ ਸਿਰ ਤੇ ਇਲਜ਼ਾਮ ਲੱਗ ਜਾਂਦਾ ਵਾ ਕਿ ਜੋ ਕੁਝ ਵੀ ਹੋਣ ਦਿਆ ਵਾ ਤੁਹਾਡੇ ਕਰਕੇ ਹੋਣ ਦਿਆ ਵਾ। ਤੁਸੀਂ ਦੱਸੋ, ਕਦੇ ਸਾਡਾ ਕੋਈ ਲਾਂਭਾ ਆਇਆ ਵਾ ਤੁਹਾਨੂੰ ਵੀ ਤੁਹਾਡੀਆਂ ਕੁੜੀਆਂ ਨੇ ਆਹ ਕੰਮ ਕੀਤਾ ਵਾ ਜਾਂ ਇਦਾਂ ਹੋਇਆ ਵਾ? ਆਪਣੇ ਵੱਲੋਂ ਤਾਂ ਹਮੇਸ਼ਾ ਚੰਗਾ ਹੀ ਕਰਨ ਦੀ ਕੋਸ਼ਿਸ਼ ਕਰੀਦੀ ਹੈ, ਪਰ ਪਤਾ ਨਹੀਂ ਫਿਰ ਵੀ ਸਾਰੀ ਗੱਲ ਸਾਡੇ ਸਿਰ ਤੇ ਹੀ ਆ ਜਾਂਦੀ ਹੈ।
ਤੁਹਾਨੂੰ ਤੁਹਾਡੇ ਤੁਹਾਡੇ ਪਿਓ ਨੇ ਨਾ ਲਾਡਾਂ ਲਾਡਾਂ 'ਚ ਭੂਏ ਚੜਾਇਆ ਵਾ, ਤੇ ਵੇਖੀ ਇੱਕ ਦਿਨ ਉਹਨੂੰ ਮਹਿੰਗਾ ਪੈਣਾ ਏ। ਤੇ ਬਾਹਰ ਹੁਣ ਪਿਓ ਤੇਰਾ ਤੇ ਨਹੀਂ ਕੋਈ ਜਵਾਬ ਦਿੰਦਾ, ਤੇ ਜਿੱਦਣ ਮੇਰੇ ਮੁੰਡੇ ਨੂੰ ਬਾਹਰ ਕਿਸੇ ਨੇ ਗੱਲ ਕੀਤੀ ਨਾ, ਕੋਈ ਪੰਗਾ ਪੈ ਗਿਆ, ਤੈਨੂੰ ਨਹੀਂ ਮੈਂ ਛੱਡਦੀ।
ਕੋਈ ਗੱਲ ਨਹੀਂ ਤਾਈ ਜੀ, ਜੋ ਵੀ ਤੁਸੀਂ ਕਰਨਾ ਹੋਊਗਾ ਨਾ ਕਰ ਲਿਓ।
ਭਾਬੀ, ਆਹ ਵੇਖ ਲਓ ਹੁਣ ਤਾਈ ਜੀ ਦਾ ਹਾਲ, ਹੁਣ ਨਵ ਦੀ ਦੇ ਦੁਆਲੇ ਹੋਏ, ਭਲਾ ਉਹਦਾ ਕੀ ਕਸੂਰ ਆ? ਇਹ ਵੀ ਨਾ ਗੱਲ ਕਰਨ ਲੱਗਿਆ ਨਹੀਂ ਵੇਂਦੇ ਵੀ ਟਾਈਮ ਕਿਹੜਾ ਤੇ ਕਿਹੜੇ ਵੇਲੇ ਕਿਹੜੀ ਗੱਲ ਕਰਨੀ ਚਾਹੀਦੀ ਤੇ ਕਿਹੜੇ ਵੇਲੇ ਕਿਹੜੀ ਗੱਲ ਨਹੀਂ ਕਰਨੀ ਚਾਹੀਦੀ।
ਚੱਲ ਸਮਨ, ਤੂੰ ਐਵੇਂ ਗੁੱਸਾ ਨਾ ਕਰ, ਮੰਮੀ ਦਾ ਤਾਂ ਸੁਭਾਅ ਹੀ ਇਦਾਂ ਦਾ ਹੋ ਗਿਆ ਵਾ, ਤੁਹਾਨੂੰ ਪਤਾ ਤਾਂ ਸਹੀ ਆ, ਉਹ ਹੈ ਹੀ ਇਦਾਂ ਦੇ ਆ।
ਉਹਨਾਂ ਨਾਲ ਗੱਲ ਨਾ ਕਰਕੇ ਆਈਏ ਭਲਾ?
ਨਹੀਂ ਸਮਨ, ਜੇ ਗੱਲ ਕਰਨ ਗਏ ਨਾ ਤਾਂ ਮੰਮੀ ਨੇ ਸਗੋਂ ਨਵ ਦੀ ਬੇਇੱਜ਼ਤੀ ਕਰਨੀ ਆ, ਤੇਰੀ ਵੀ ਕਰਨੀ ਆ ਤੇ ਮੇਰੀ ਵੀ ਕਰਨੀ ਆ, ਸੁਣਨਾ ਉਹਨਾਂ ਫੇਰ ਨਹੀਂ ਆ। ਤੇ ਇਹ ਤੋਂ ਚੰਗਾ ਆਪਾਂ ਨਾ ਹੀ ਕਰੀਏ ਤੇ ਇਧਰੋਂ ਸੁਣ ਕੇ ਨਾ ਇਧਰੋਂ ਕੱਢ ਦਿਆ ਕਰੋ, ਗੱਲ ਤੇ ਅਸਰ ਨਾ ਕਰਿਆ ਕਰੋ।
ਅੱਜ ਤੱਕ ਦੀ ਅਹ, ਭਾਬੀ ਜੀ ਇਦਾਂ ਹੀ ਕਰਨ ਡੀਆਂ ਵਾ, ਇੱਧਰੋਂ ਸੁਣਦੀਆਂ ਇੱਧਰੋਂ ਕੱਢ ਦਿੰਦੀਆਂ। ਜਿੰਨਾ ਲਿਹਾਜ਼ ਕਰਦੀਆਂ ਅਸੀਂ ਤਾਈ ਦਾ ਕਰੀ ਜਾਂਦੀਆਂ ਵੀ ਚੱਲ ਕੋਈ ਨਹੀਂ, ਸਾਡੇ ਤੋਂ ਵੱਡੇ ਆ, ਇੱਜ਼ਤ ਦਈਏ, ਮਾਣ ਦਈਏ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਪਰ ਉਹਨਾਂ ਨੇ ਸਾਡੇ ਛੋਟੇ ਹੋਣ ਦੀ ਕੋਈ ਕਦਰ ਨਹੀਂ ਆ ਵੀ ਇਹ ਚੱਲ ਛੋਟੀਆਂ ਨੇ, ਨਿਆਣੀਆਂ ਨੇ, ਉਹਨਾਂ ਨੂੰ ਨਹੀਂ ਮਤਲਬ ਹੈਗਾ ਕੋਈ ਵੀ। ਭਾਬੀ, ਹੁਣ ਤੁਸੀਂ ਇਹ ਮੈਨੂੰ ਦੱਸੋ ਕਿ ਇਹ ਚ ਨਵ ਦਾ ਕੀ ਕਸੂਰ ਆ? ਹੈਗਾ ਉਹਦਾ ਕੋਈ ਕਸੂਰ?
ਉਹ ਤੇ ਮੈਨੂੰ ਵੀ ਪਤਾ ਵਾ ਕਿ ਉਹਦਾ ਕਸੂਰ ਕੋਈ ਨਹੀਂ ਆ।
ਜੇ ਉਹਦੀ ਜ਼ਿੰਦਗੀ ਬਚ ਗਈ ਆ ਤੇ ਬਸ ਇਹੀ ਉਹਦਾ ਕਸੂਰ ਆ ਕਿ ਉਹ ਨਰਕਾਂ 'ਚ ਨਹੀਂ ਗਈ।
ਮੈਂ ਤਾਂ ਆਪ ਸ਼ੁਕਰ ਕੀਤਾ ਸੀ ਵੀ ਨਵ ਦਾ ਰਿਸ਼ਤਾ ਉੱਥੇ ਨਹੀਂ ਹੋਇਆ। ਮੈਂ ਤੇ ਪਹਿਲਾਂ ਨਹੀਂ ਸੀ ਮੰਨਦੀ ਹੈਗੀ, ਤੇ ਨਵ ਨੂੰ ਜੇ ਮੈਂ ਪੁੱਛਣੀ ਆ ਤਾਂ ਉਹ ਵੀ ਨਹੀਂ ਮੈਨੂੰ ਦੱਸਦੀ ਹੁੰਦੀ ਆਪਣੇ ਦਿਲ ਦੀ ਗੱਲ।
ਉਹ ਤੇ ਭਾਬੀ ਜੀ ਡੈਡੀ ਤੇ ਤਾਈ ਤੋਂ ਡਰਦੀ ਨਹੀਂ ਕੁਛ ਦੱਸਦੀ, ਤੇ ਅੱਜ ਜਿਹੜੇ ਆ ਲੋਕ ਗੱਲਾਂ ਕਰਦੇ ਆ ਨਾ, ਮੈਨੂੰ ਪਤਾ ਲੱਗਾ ਜਿਹੜੀਆਂ ਜਿਹੜੇ ਵੀ ਗੱਲਾਂ ਕਰਦੇ ਆ, ਜਿੱਦਣ ਮੈਂ ਤੇ ਨਾਲ ਸਟੈਂਡ ਹੋ ਗਈਆਂ ਨਾ ਪੈਰਾਂ ਤੇ, ਤੇ ਉਹਨਾਂ ਦੇ ਮੂੰਹ ਬੰਦ ਹੋਣੇ ਆ। ਅਸੀਂ ਕੁੜੀਆਂ ਵਾ ਨਾ ਤੇ ਤਾਂ ਉਹਨਾਂ ਨੂੰ ਮੌਕਾ ਮਿਲ ਜਾਂਦਾ ਵਾ ਲੋਕਾਂ ਨੂੰ ਗੱਲਾਂ ਕਰਨ ਦਾ, ਤੇ ਜੇ ਅੱਜ ਉਹੀ ਅਸੀਂ ਮੁੰਡੇ ਹੁੰਦੇ ਨਾ ਤੇ ਅਗਲਿਆਂ ਨੇ ਜ਼ਬਾਨ ਤੇ ਜ਼ਬਾਨ ਨਹੀਂ ਸੀ ਧਰਨੀ।
ਸਮਣ, ਤੂੰ ਏਦਾਂ ਕਿਉਂ ਸੋਚਦੀ ਆ ਵੀ ਅਸੀਂ ਧੀਆਂ ਵਾਂ, ਤੁਸੀਂ ਪੋਤੀ ਹੋ ਚਾਚਾ ਜੀ ਲਈ, ਉਹਨਾਂ ਦਾ ਕਦੀ ਫਰਕ ਪਾਇਆ ਹੀ ਨਹੀਂ ਕਿ ਤੁਸੀਂ ਮੇਰਾ ਪੁੱਤ ਨਹੀਂ ਹੋ।
ਇਹ ਤੇ ਗੱਲ ਸਾਨੂੰ ਪਤਾ ਆ, ਮੈਂ ਦੁਨੀਆ ਦੀ ਗੱਲ ਕਰਦੀ ਆ। ਉਹ ਨਹੀਂ ਨਾ ਕਿਸੇ ਦੀ ਧੀ ਭੈਣ ਨੂੰ ਆਪਣਾ ਸਮਝਦੇ, ਉਹਨਾਂ ਲਈ ਤੇ ਬਗਾਨੀਆਂ ਬਗਾਨੀਆਂ ਹੀ ਹੁੰਦੀਆਂ ਵਾ ਨਾ।
ਇਹੋ ਤੇ ਸਮਣ ਗੱਲ ਆ, ਦੁਨੀਆ ਦਾ ਨਹੀਂ ਨਾ ਮੂੰਹ ਫੜਿਆ ਜਾਂਦਾ।
ਉਹੀ ਤੇ ਮੈਂ ਤੁਹਾਨੂੰ ਸਮਝਾਉਣ ਡਈ ਆ, ਆਪੇ ਇਹਨਾਂ ਦੇ ਮੂੰਹ ਬੰਦ ਹੋਣਗੇ।
ਵੇਲੋ ਚਾਚਾ ਜੀ, ਕਿੰਨਾ ਹਸਪੀਟਲਾਂ 'ਚ ਟਾਈਮ ਲੱਗਦਾ ਹੈ, ਜਿੱਥੇ ਜਾਈਏ ਦੁਨੀਆ ਹੀ ਦੁਨੀਆ ਵਾ।
ਵੀਰ ਜੀ,
ਇਹ ਤੇ।
ਹਾਂਜੀ।
ਕੀ ਹੋਇਆ ਸੀ?
ਕੋਈ ਨਹੀਂ ਨਾਬੋ, ਇੰਨੀ ਟੈਨਸ਼ਨ ਵਾਲੀ ਗੱਲ ਨਹੀਂ ਆ। ਇਹ ਆ ਵੀ ਡਾਕਟਰਾਂ ਦੇ ਵੀ ਨਾ ਥੋੜਾ ਡਿਸਪ੍ਰੈਸ਼ਨ ਲਿਆ ਕੋਈ ਦਿਮਾਗ ਤੇ, ਉਹਦੇ ਕਰਕੇ ਨਾ ਬੀਪੀ ਲੋ ਜ਼ਿਆਦਾ ਹੋ ਗਿਆ ਹੈ।
ਡੈਡੀ ਜੀ, ਇਹ ਤਾਂ ਟੈਨਸ਼ਨ ਲਿਆ ਕੇ ਕੀ ਬਣੂਗਾ? ਸ਼ੁਕਰ ਨਹੀਂ ਕਰਦੇ ਪ੍ਰਮਾਤਮਾ ਦਾ ਕਿ ਸਾਨੂੰ ਟਾਈਮ ਰਹਿੰਦੇ ਸਾਰਾ ਕੁਝ ਪਤਾ ਲੱਗ ਗਿਆ ਤੇ ਧੀ ਦੀ ਜ਼ਿੰਦਗੀ ਬਚ ਗਈ ਆ। ਲੋਕਾਂ ਦੀਆਂ ਗੱਲਾਂ ਵਿੱਚ ਆਉਣ ਡੇ ਜੇ, ਲੋਕਾਂ ਦੇ ਮੂੰਹ ਫੜ ਲੈਣੇ ਆ। ਜਿਹੜੇ ਦੂਜਿਆਂ ਦਾ ਤਮਾਸ਼ਾ ਵੇਂਦੇ ਆ ਨਾ, ਇੱਕ ਦਿਨ ਉਹਨਾਂ ਦਾ ਆਪਣੇ ਤਮਾਸ਼ਾ ਬਣ ਜਾਂਦਾ ਏ। ਨਾਲੇ ਹੋਣਾ ਤੇ ਉਹੀ ਹੁੰਦਾ ਜੋ ਵਾਹਿਗੁਰੂ ਨੂੰ ਮਨਜ਼ੂਰ ਹੋਵੇ। ਐਵੇਂ ਟੈਨਸ਼ਨ ਨਾ ਲਿਆ ਕਰੋ ਤੁਸੀਂ।
ਸਮਣ, ਬਸ ਕਰ ਹਾਂ, ਤੂੰ ਵੀ ਤੂੰ ਵੀ ਕਿਤੇ ਗੱਲ ਟੁੱਟਣ ਹੀ ਨਹੀਂ ਦਿੰਦੀ ਹੈਗੀ।
ਨਵ, ਇਦਾਂ ਬਹੁ ਡਾਕਟਰ ਨੇ ਕਿਹਾ ਵੀ ਅੱਜ ਤੇ ਕੋਈ ਏਡੀ ਟੈਨਸ਼ਨ ਵਾਲੀ ਗੱਲ ਨਹੀਂ, ਪਰ ਉਹਨਾਂ ਨੇ ਕਿਹਾ ਵਾ ਵੀ ਬੀਪੀ ਘਟਿਆ ਵੀ ਮਾੜਾ ਤੇ ਵਧਿਆ ਵੀ ਮਾੜਾ। ਉਹ ਆਂਦੇ ਵੀ ਇਹਨਾਂ ਦਾ ਧਿਆਨ ਰੱਖੋ, ਜਿਹੜਾ ਦੋ ਚਾਰ ਦਿਨ ਜਿਹੜਾ ਵਾ ਮਤਲਬ ਸਬਜ਼ੀ 'ਚ ਜ਼ਿਆਦਾ ਲੂਣ ਮਿਰਚ ਤੜਕਾ ਤੁੜਕਾ ਨਾ ਪਾਉਣ। ਤੇ ਇੱਕ ਹਾਂਜੀ ਤੇ ਦਵਾਈ ਨਹੀਂ, ਪਾਣੀ ਨਹੀਂ
ਕੋਈ ਨੀ ਤੇ ਪਾਣੀ ਲਿਆਵਾਂ?
ਮੈਂ ਲੈ ਆਉਣੀ ਆ ਪਾਣੀ।
ਬਹੁਤ ਨਹੀਂ ਇਹ ਸਮਝ ਪਾਣੀ ਰਹਿਣ ਦੇ, ਆਪਾਂ ਰਸਤੇ 'ਚ ਜੂਸ ਪੀ ਕੇ ਆਏ ਹਾਂ।
ਅੱਛਾ, ਚਲੋ ਠੀਕ।
ਹਾਂ, ਤੇ ਦਵਾਈ ਜਿਹੜੀ ਨਾ ਤਿੰਨ ਟਾਈਮ ਆ, ਉੱਪਰ ਲਿਖਿਆ ਤੇ ਜਿਹੜਾ ਨਾਮ ਪਤਾ ਲੱਗੂਗਾ ਫਿਰ ਮੈਨੂੰ ਦੱਸ ਦੀ ਤੇ ਮੈਂ ਤੈਨੂੰ ਦੱਸ ਦਾਂਗਾ।
ਕੋਈ ਨੀ, ਕੋਈ ਗੱਲ ਨਹੀਂ।
ਤੇ ਆਪ ਧਿਆਨ ਨਾਲ ਦਵਾਈ ਦੇਈ ਉਹਨਾਂ ਨੂੰ।
ਆਹੋ, ਕੋਈ ਨਹੀਂ, ਫਿਰ ਵੀ ਤੁਸੀਂ ਇੱਕ ਡੈਡੀ ਨੂੰ ਸਮਝਾਉਣਾ ਸੀ ਨਾ।
ਮੈਂ ਤਾਂ ਬਹੁਤ ਬਥੇਰਾ ਸਮਝਾਇਆ, ਆਉਂਦਿਆਂ ਵੀ ਸਮਝਾਉਂਦਾ ਹੀ ਆਇਆ, ਤੇ ਹੁਣ ਮੈਂ ਬਾਰ-ਬਾਰ ਕਹਿੰਦਾ ਚੰਗਾ ਨਹੀਂ ਲੱਗਦਾ, ਇਹ ਖੁਦ ਸਿਆਣੇ ਨੇ।
ਹਜੇ ਤੱਕ ਲਵ ਹੁਣੀ ਆਏ ਨਹੀਂ ਹੈਗੇ। ਚਾਚਾ ਜੀ ਠੀਕ ਹੋਣ। ਓਦਾਂ ਨਾ ਪਤਾ ਨਹੀਂ ਕੀ ਗੱਲ ਆ, ਜੇ ਖੁਸ਼ੀ ਆਉਂਦੀ ਆ ਤੇ ਨਾਲ ਹੀ ਗਮ ਆ ਜਾਂਦਾ ਵਾ। ਮਾੜੇ ਜਿਹੇ ਦਿਨ ਸਿੱਧੇ ਹੁੰਦੇ ਆ ਤੇ ਮੁਸੀਬਤ ਤੇ ਮੁਸੀਬਤ ਪੈ ਜਾਂਦੀ ਆ। ਪਤਾ ਨਹੀਂ ਵਾਹਿਗੁਰੂ ਨੂੰ ਕੀ ਮਨਜ਼ੂਰ ਆ। ਪਤਾ ਨਹੀਂ ਹੱਸਦੇ ਵਸਦੇ ਪਰਿਵਾਰ ਨੂੰ ਕਿਹਦੀ ਨਜ਼ਰ ਲੱਗ ਜਾਂਦੀ ਆ। ਓਦਾਂ ਨਾ ਮੰਮੀ ਵਾਲੀ ਵੀ ਹੱਦ ਹੀ ਹੋਈ ਆ। ਪੁੱਛਣ ਚਾਚਾ ਜੀ ਦਾ ਹਾਲ ਗਏ ਈ ਓ ਤੇ ਨਾ ਵਿਚਾਰੀ ਨੂੰ ਐਵੇਂ ਗੱਲਾਂ ਕਰਨ ਦੇ। ਇਹ ਚ ਦੱਸ ਵੀ ਉਹਦਾ ਕੀ ਦੋਸ਼ ਸੀ? ਉਹ ਚਾਹੁੰਦੀ ਆ, ਕੋਈ ਧੀ ਵੀ ਚਾਹੁੰਦੀ ਆ ਵੀ ਮੇਰਾ ਪਿਓ ਬਿਮਾਰ ਹੋ ਜੇ, ਪਰ ਨਾ ਮੰਮੀ ਨਹੀਂ ਸਮਝਦੀ ਹੈਗੀ। ਜਿੱਦਾਂ ਵਿਚਾਰੀ ਨੂੰ ਗੱਲਾਂ ਕਰਨ ਦੇ ਸੀ, ਉਹਨੇ ਕਹਿਣਾ ਵਾ ਵੀ ਸਾਰਾ ਮੇਰਾ ਹੀ ਕਸੂਰ ਆ, ਪਰ ਉਹਦਾ ਵਿਚਾਰੀ ਦਾ ਕਸੂਰ ਤਾਂ ਹੈ ਹੀ ਨਹੀਂ ਆ। ਅਸੀਂ ਤਾਂ ਆਪ ਆਨੇ ਆ, ਸ਼ੁਕਰ ਆ ਕਿਤੇ ਉਹ ਗਲੋਂ ਲੱਥੇ ਆ।
ਮੰਮੀ ਨੂੰ ਮੈਂ ਉਦੋਂ ਕਿਹਾ ਸੀ ਕਿ ਸ਼ਹਿਰ ਤੇ ਤੁਸੀਂ ਜਾਂਦੇ ਰਹਿੰਦੇ ਹੋ ਤੇ ਬੈੱਡ ਸੀਟਾਂ ਲੈ ਆਓ ਦੋ ਚਾਰ, ਪਰ ਮੰਨਦੇ ਕਿੱਥੇ ਆ। ਆ ਗਏ ਜੀ?
ਕੀ ਗੱਲਾਂ? ਹਾਂਜੀ ਆ ਗਏ। ਕੱਲੀ ਕੀ ਗੱਲਾਂ ਕਰੀ ਜਾਂਦੀ?
ਨਹੀਂ, ਕੱਲੀ ਗੱਲਾਂ ਕੀ ਕਰਨ ਦੀ ਸੀ, ਮੈਂ ਕਹਿਣ ਦੀ ਉਦੋਂ ਭਾਈ ਵੀ ਇੱਥੇ ਵੀ ਆਇਆ ਸੀ ਤੇ ਮੈਂ ਕਹਿਣ ਦੀ ਬੈੱਡ ਸੀਟਾਂ ਲੈ ਲਈਏ, ਤੇ ਮੰਮੀ ਆਂਦੀ ਬਥੇਰੀਆਂ ਵਾ।
ਹੂੰ ਅੱਛਾ।
ਤੇ ਮੈਂ ਕਹਿਣ ਦੀ ਚੱਲ ਹੋਰ ਦੋ ਚਾਰ ਹੋਣ ਨਾ ਚੰਗੀਆਂ, ਬੰਦਾ ਕਈ ਵਾਰੀ ਨਹੀਂ ਵੀ ਧੁੱਪਦੀ ਹੈਗੀ।
ਉਹ ਚੱਲ ਇਹ ਸਾਡੇ ਤੇ ਚੱਲਦਾ ਹੀ ਰਹਿਣਾ।
ਚਾਚਾ ਜੀ ਠੀਕ ਜੀ?
ਹਾਂ ਚਾਚਾ ਜੀ ਠੀਕ ਹੈ, ਕੋਈ ਟੈਨਸ਼ਨ ਵਾਲਾ ਕੰਮ ਨਹੀਂ ਹੈਗਾ।
ਪਰ ਤੁਸੀਂ ਚਿਰ ਬੜਾ ਲਾ ਕੇ ਆਏ ਹੋ।
ਚਿਰ ਗੱਲੀ ਨੂੰ ਫਿਰ ਤੈਨੂੰ ਪਤਾ ਹਸਪੀਟਲ ਗਿਆ ਤੇ ਲੱਗਣਾ ਸੀ, ਕਿਉਂਕਿ ਉੱਥੇ ਕਿਹੜਾ ਵੀ ਇੱਕ ਮਰੀਜ਼ ਹੁੰਦਾ ਵਾ। ਤੇ ਨਾਲੇ ਚਾਚਾ ਜੀ ਦਾ ਨਾ ਦੋ ਟੈਸਟ ਹੋਰ ਵੀ ਕਰ ਲਏ, ਆਂਦੇ ਕਿਤੇ ਸ਼ੂਗਰ ਸ਼ਾਗਰ ਨਾ ਮਾੜੀ ਮੋਟੀ ਹੋਏ, ਉਹ ਵੀ ਆਂਦੇ ਵੀ ਕੱਲ ਨੂੰ ਰਿਪੋਰਟ ਮਿਲ ਜੇਗੀ।
ਠੀਕ ਹੈ।
ਤੇ ਨਾਲੇ ਮੇਰੀ ਗੱਲ ਸੁਣੋ, ਤੁਸੀਂ ਗੱਲ ਉਧਰੋਂ ਆ ਗਏ, ਉਧਰ ਸਮਨ ਦੇ ਤੇ ਨਵਦੀਪ ਦੇ ਕੋਲ ਰਹਿਣਾ ਸੀ।
ਮੈਂ ਤੇ ਬਥੇਰਾ ਮੰਮੀ ਨੂੰ ਕਿਹਾ ਸੀ ਕਿ ਮੰਮੀ ਮੈਂ ਚੱਲ ਬੈਣੀ ਆ, ਤੇ ਮੰਮੀ ਵੀ ਆਪ ਆ ਗਏ ਤੇ ਮੈਨੂੰ ਵੀ ਲੈ ਆਏ, ਤੇ ਮੰਮੀ ਆਂਦੀ ਸੀ ਜਾ ਕੇ ਉੱਥੇ ਲੰਮੇ ਪੈ, ਤੇ ਮੈਂ ਕਿਹਾ ਚੱਲ ਮੰਮੀ ਲੰਮੇ ਪੈਣਾ, ਮੈਂ ਇੱਥੇ ਪੈ ਜੰਨੀ ਆ।
ਹੂੰ
ਮੰਮੀ ਨਹੀਂ ਹੈ, ਘਰ ਪੈ ਜਾ ਕੇ। ਫਿਰ ਤੁਸੀਂ ਦੱਸੋ, ਜੇ ਮੈਂ ਮੰਮੀ ਦੀ ਨਾ ਨਾ ਮੰਨਦੀ ਤਾਂ ਮੰਮੀ ਨੇ ਗੁੱਸਾ ਕਰ ਲੈਣਾ ਸੀ, ਤੇ ਤਾਂ ਮੈਂ ਆ ਗਈ ਫਿਰ।
ਉਹ ਚਲੋ ਉਹ ਤੇ ਕੋਈ ਗੱਲ ਨਹੀਂ, ਮੈਂ ਤੇ ਤਦ ਕਹਿਣ ਡਿਆ ਵੀ ਨਿਆਣੀਆਂ ਕੁੜੀਆਂ ਨੇ ਦਿਲ ਛੋਟਾ ਕਰਦੀਆਂ ਹੋਣੀਆਂ ਨੇ, ਕੀ ਪਤਾ ਮਨ 'ਚ ਕੀ ਸੋਚਦੀਆਂ ਹੋਣਗੀਆਂ।
ਉੱਦਾਂ ਨਾ ਵੈਸੇ ਸਹੀ ਗੱਲ ਆ ਤਾਈ ਦੀ, ਸਭ ਕੁਛ ਹੋਣ ਤੇ ਮੇਰੇ ਕਰਕੇ ਹੀ ਦਿਆ ਵਾ, ਮੇਰਾ ਹੀ ਸਾਰਾ ਸਿਆਪਾ ਵਾ। ਮੈਂ ਨਾ ਕੁਛ ਇੱਦਾਂ ਦਾ ਕਰਨਾ ਵਾ ਜਿਹੜੀ ਮੈਂ ਇਹਨਾਂ ਨੂੰ ਦਿਖਾਣਾ, ਆਪਣੇ ਆਪ ਨੂੰ ਹੀ ਖਤਮ ਕਰ ਲੈਣਾ ਵਾ। ਮੇਰੇ ਕਰਕੇ ਨਾਲ ਨਾਲ ਜਿਹੜੀਆਂ ਇਹਨਾਂ 'ਤੇ ਤੁਹਮਤਾਂ ਲੱਗੀਆਂ ਵਾ ਨਾ, ਉਹ ਵੀ ਸਾਰੀਆਂ ਖਤਮ ਹੋ ਜਾਣਗੀਆਂ ਤੇ ਇੰਨੀਆਂ ਜਿਹੜੀਆਂ ਗੱਲਾਂ ਸੁਣਨੀਆਂ ਪੈਂਦੀਆਂ ਵਾ, ਉਹਨਾਂ ਤੋਂ ਤੇ ਛੁਟਕਾਰਾ ਹੋਊਗਾ ਨਾ।